ਮੈਂ Surjit Singh Bajakhana Brisbane Australia ਤੋਂ। ਆਪਣੇ Surjit Bajakhana YouTube channel ਨਾਲ ਜੁੜਨ ਵਾਲੇ ਵੱਡੇ ਛੋਟੇ ਭੈਣ ਭਾਈ, ਸੱਜਣ ਮਿੱਤਰ, ਜਾਣ ਪਛਾਣ ਵਾਲੇ ਪਰਿਵਾਰ, ਜਿੰਨੇ ਵੀ ਤੁਸੀਂ ਇਹ ਚੈਨਲ ਨਾਲ ਜੁੜਦੇ ਹੋ, ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਅੱਜ ਮੈਂ ਇੱਕ ਗੱਲ ਸਾਂਝੀ ਕਰ ਰਿਹਾ ਕਿ ਮੈਂ ਭੁੱਜੇ ਹੋਏ ਛੋਲਿਆਂ ਬਾਰੇ, ਤੇ ਮੇਰੇ ਕੋਲ ਜਦੋਂ ਸਮਾਂ ਮਿਲਦਾ ਮੈਂ ਆਪਣੇ ਸਤਿਕਾਰਯੋਗ ਸਾਰੇ ਸੂਝਵਾਨ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਦਾ, ਤੇ ਵੀ ਇਹ ਗੱਲ ਸਿੱਖੀ ਸੀ ਕਿ ਭੁੱਜੇ ਹੋਏ ਛੋਲੇ ਸਿਹਤ ਵਾਸਤੇ ਬਹੁਤ ਜ਼ਿਆਦਾ ਵਧੀਆ। ਤੇ ਮੇਰੇ ਨਾਲ ਮੇਰਾ ਤਜਰਬਾ, ਤੇ ਮੈਂ ਹਮੇਸ਼ਾ ਹੀ ਹਫ਼ਤੇ ਵਿੱਚ ਕੋਈ ਦੋ ਚਾਰ ਦਿਨ ਜਦੋਂ ਲੋੜ ਅਨੁਸਾਰ ਭੁੱਜੇ ਹੋਏ ਛੋਲੇ ਖਾਂਦਾ। ਇਹ ਇਹਨਾਂ ਦੇ ਜਿਹੜੇ ਗੁਣ ਨੇ, ਜਿਵੇਂ ਦੰਦਾਂ ਜਾੜਾਂ ਵਾਸਤੇ ਹੋ ਗਿਆ, ਰੇਸ਼ੇ ਵਾਸਤੇ ਹੋ ਗਿਆ, ਖੂਨ ਦੀ ਸਾਫ਼ ਸਫਾਈ ਹੋ ਗਿਆ, ਅਤੇ ਮੋਟਾਪੇ ਤੋਂ ਵੀ ਰਾਹਤ ਮਿਲਦੀ ਹੈ, ਕਿਉਂਕਿ ਤੁਸੀਂ ਭੁੱਜੇ ਹੋਏ ਛੋਲੇ ਥੋੜ੍ਹੇ ਵੀ ਖਾ ਲਓਗੇ ਤਾਂ ਉਹ ਜ਼ਿਆਦਾ ਸਮਾਂ ਤੁਹਾਨੂੰ ਭੁੱਖ ਨਹੀਂ ਲੱਗੂਗੀ, ਕਿਉਂਕਿ ਮੋਟਾਪਾ ਬਹੁਤਾ ਖਾਣ ਨਹੀਂ ਵੱਧਦਾ। ਸ਼ੂਗਰ ਦੇ ਮਰੀਜ਼ਾਂ ਵਾਸਤੇ ਬਹੁਤ ਹੀ ਲਾਹੇਵੰਦ ਆ। ਅਤੇ ਹੋਰ ਜਿਵੇਂ ਕਬਜ਼ ਦੀ ਸਮੱਸਿਆ ਹੋ ਗਈ ਹੈ ਜਾਂ ਹੋਰ ਵੀ, ਕਿਉਂਕਿ ਜ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਮੈਡੀਸਨ ਹੀ ਖਾਣੀ ਆ, ਦਵਾਈਆਂ ਹੀ ਖਾਣੀਆਂ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਸਾਲ ਦੇ ਵਿੱਚ ਕਦੇ ਦਵਾਈ ਨਹੀਂ ਲੈਂਦਾ। ਜੇ ਕੋਈ ਜ਼ਿਆਦਾ ਕੁਦਰਤ ਦੀ ਕਰੋਪੀ ਪੈ ਗਈ ਜਾਂ ਕੋਈ ਵੱਡੀ ਬਿਮਾਰੀ ਪੈ ਗਈ ਤਾਂ ਸ਼ਾਇਦ ਵੱਖਰੀ ਗੱਲ ਆ, ਪਰ ਅਜੇ ਤੱਕ ਜਿੰਨੀ ਕੁ ਲਾਈਫ ਜਿਉ ਜਿਉਈ ਆ ਤਾਂ ਬਹੁਤ ਹੀ ਘੱਟ ਦਵਾਈ ਲਈ ਹੋਊਗੀ। ਰਸੋਈ ਦੇ ਵਿੱਚੋਂ ਸਮਾਨ ਵਰਤ ਕੇ ਹੀ ਆਪਣੇ ਆਪ ਨੂੰ ਠੀਕ ਕੀਤਾ। ਅਤੇ ਤਾਂ ਹੀ ਤੁਹਾਡੇ ਨਾਲ ਗੱਲ ਸਾਂਝੀ ਕਰ ਰਿਹਾ ਸੀ ਵੀ ਕੋਸ਼ਿਸ਼ ਕਰਿਆ ਕਰੋ ਕਿ ਬਜ਼ੁਰਗਾਂ ਦੀਆਂ ਹੁਣ ਦੱਸੀਆਂ ਹੋਈਆਂ ਗੱਲਾਂ ਆਪਣੇ 'ਤੇ ਲਾਗੂ ਕਰਿਆ ਕਰੋ, ਤਾਂ ਜ਼ਿਆਦਾ ਵਧੀਆ ਰਹੋਗੇ, ਸੌਖੇ ਰਹੋਗੇ। ਸਾਦੇ ਖਾਣੇ 'ਤੇ ਆ ਜਾਓ, ਚੰਗੀ ਗੱਲ ਆ। ਤਾਂ ਪੈਸੇ ਦੀ ਵੀ ਬਚਤ ਅਤੇ ਤੁਹਾਡੀ ਸਿਹਤ ਆ, ਸਭ ਤੋਂ ਵੱਡੀ ਸੰਸਾਰ ਦੇ ਵਿੱਚ ਸਿਹਤ ਆ। ਲੋਕਾਂ ਕੋਲ ਪੈਸਾ ਤਾਂ ਬੜਾ ਪਿਆ, ਪਰ ਸਿਹਤ ਬਹੁਤ ਜ਼ਰੂਰੀ ਆ। ਅਤੇ ਮੈਂ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੰਨੇ ਕੁ ਮੇਰੇ 'ਤੇ ਲੋਕ ਵਿਸ਼ਵਾਸ ਕਰਦੇ ਹੋ, ਭੁੱਜੇ ਹੋਏ ਛੋਲਿਆਂ ਨੂੰ ਆਪਣੇ ਖਾਣ ਪੀਣ ਦੇ ਵਿੱਚ ਜ਼ਰੂਰ ਸ਼ਾਮਲ ਕਰੋ, ਤਾਂ ਤੁਹਾਨੂੰ ਜ਼ਰੂਰ ਫਾਇਦਾ ਮਿਲੂਗਾ। ਅਤੇ ਅੱਗੇ ਵੀ ਜਦੋਂ ਇਹ ਤਜਰਬਾ ਹੋ ਜੇ, ਲੋਕਾਂ ਨਾਲ ਵੀ ਸਾਂਝਾ ਕਰੋ, ਕਿਉਂਕਿ ਮੈਂ ਆਪਣੀ ਉਹੀ ਗੱਲ ਕੋਸ਼ਿਸ਼ ਕਰਦਾ ਹੁੰਦਾ ਜਿਹੜੀ ਮੈਂ ਆਪਣੇ 'ਤੇ ਵਰਤੀ ਹੋਵੇ, ਹੱਡ ਬੀਤੀ ਹੋਵੇ, ਤਜਰਬਾ ਹੋਵੇ ਜਿਹੜੀ ਚੀਜ਼ ਦਾ, ਉਹੀ ਸਾਂਝੀ ਕਰਦਾ। ਅਤੇ ਮੈਂ ਅੱਜ ਇਹ ਭੁੱਜੇ ਹੋਏ ਛੋਲਿਆਂ ਦੀ ਗੱਲਬਾਤ ਆਪ ਨਾਲ ਤੁਹਾਡੇ ਨਾਲ ਸਾਂਝੀ ਕਰ ਰਿਹਾ, ਅਤੇ ਜ਼ਰੂਰ ਫਾਇਦਾ ਮਿਲੂਗਾ। ਇਹਨੂੰ ਆਪਣੇ 'ਤੇ ਲਾਗੂ ਕਰਿਓ। ਅਤੇ ਆਪਣੇ Surjit Bajakhana YouTube channel 'ਤੇ ਅੱਜ ਦੀ ਵੀਡੀਓ ਦੇਖਣ ਲਈ ਸਮੁੱਚੇ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ 'ਚ ਰਿਹਾ ਕਰੋ, ਖੁਸ਼ ਰਿਹਾ ਕਰੋ, ਹੱਸਦੇ ਵਸਦੇ ਰਹੋ। ਧੰਨਵਾਦ ਸਾਰਿਆਂ ਦਾ ਅੱਜ ਦੀ ਵੀਡੀਓ ਦੇਖਣ ਲਈ, ਅਤੇ ਪਰਮਾਤਮਾ ਮਿਹਰ ਕਰੇ, ਤੰਦਰੁਸਤੀਆਂ ਬਖਸ਼ੇ, ਇਸੇ ਤਰ੍ਹਾਂ ਹੀ ਆਪਾਂ ਤੁਹਾਡੇ ਨਾਲ ਜੁੜਦੇ ਰਹੀਏ ਅਤੇ ਅਤੇ ਚੰਗੀਆਂ ਚੰਗੀਆਂ ਗੱਲਾਂ ਸਾਂਝੀਆਂ ਕਰਦੇ ਰਹੀਏ। ਅਖੀਰ ਦੇ ਵਿੱਚ ਇੱਕ ਵਾਰ ਫੇਰ Surjit Bajakhana YouTube channel ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ।